ਜਗਰਾਜ ਸਿੰਘ ਸਰਾਂ ਵੀਰ ਜੀ ਪਿੰਗਲਵਾੜਾ ਸੁਸਾਇਟੀ ਯੂਕੇ ਤੋਂ, ਤੇ ਉਹਨਾਂ ਨਾਲ ਕਾਲ ਤੇ ਗੱਲਬਾਤ ਕਰਦੇ ਆ, ਉਹਨਾਂ ਦੇ ਨਾਲ ਵਿਚਾਰ ਜਿਹੜੇ ਸਾਂਝੇ ਕਰਦੇ ਆ, ਖਾਸ ਕਰਕੇ ਮੌਜੂਦਾ ਹਾਲਾਤਾਂ ਦੇ ਉੱਤੇ ਕਿ ਅੱਜ ਜਿਹੜੇ ਇਹ ਹਾਲਾਤ ਬਣੇ ਨੇ, ਕਿਉਂਕਿ ਮੈਂ ਪਹਿਲਾਂ ਹੀ ਗੱਲ ਕੀਤੀ ਸੀਗੀ ਕਿ ਇਹ ਕਾਫੀ ਦੇਰ ਤੋਂ ਸੁਲਗਦੀ ਸੁਲਗਦੀ ਅੱਗ ਅੱਜ ਭਾਂਬੜ ਬਣੀ ਆ। ਸੋ ਪਹਿਲਾਂ ਤਾਂ ਮੈਂ ਪਿੰਗਲਵਾੜਾ ਸੁਸਾਇਟੀ ਯੂਕੇ ਦੇ ਪ੍ਰਧਾਨ ਜਗਰਾਜ ਸਿੰਘ ਸਰਾਂ ਜੀ ਦਾ ਸਵਾਗਤ ਕਰਦੀ ਹਾਂ ਪ੍ਰੋਗਰਾਮ ਦੇ ਵਿੱਚ। ਵੀਰ ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਜੋ ਪੀਬੀਸੀ ਚੈਨਲ ਦੇਖ ਰਹੇ ਹੈ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਹ ਜਿਹੜੀ ਸਿਚੁਏਸ਼ਨ ਹੈ, ਦੇਖੋ ਮੈਂ ਕਹਿੰਦਾ ਕਿ ਕਾਲਰ ਹੈ ਜਿਹੜੇ ਨਾ, ਉਹ ਵੀ ਜਿਹੜੀਆਂ ਗੱਲਾਂ ਕਰਨੀਆਂ ਚਾਹੀਦੀਆਂ ਉਹਦੇ ਤੇ ਕੰਸੰਟਰੇਟ ਕਰਿਓ ਕਿਉਂਕਿ ਸਿਚੁਏਸ਼ਨ ਬਹੁਤ ਗੰਭੀਰ ਹੈ ਤੇ ਇਹ ਸਿਚੁਏਸ਼ਨ ਹੈ ਜਿਹੜੀ ਇਹ ਅੱਜ ਦੀ ਨਹੀਂ ਹੈਗੀ।
ਜੀ, ਹਾਂਜੀ।
ਇਹ ਪਹਿਲਾਂ ਤੋਂ ਸਕੈਨ ਹੈਡ ਵੀ ਹੁੰਦੇ ਸੀ, ਇਹ ਵੱਖਰੇ ਵੱਖਰੇ ਨਾਮ ਬਦਲੀ ਗਏ ਆ, ਨੈਸ਼ਨਲ ਫਰੰਟ
ਹਾਂਜੀ
ਤੇ ਹੁਣ ਫਾਰ ਰਾਈਟ।
ਹਾਂਜੀ।
ਇਹ ਫਾਰ ਰਾਈਟ ਕੱਲੇ ਇੰਗਲੈਂਡ ਦੇ ਵਿੱਚ ਨਹੀਂ, ਇਹ ਅਮਰੀਕਾ 'ਚ ਵੀ ਹੈਗੇ ਆ, ਇੰਡੀਆ 'ਚ ਵੀ ਹੈਗੇ ਆ, ਸਾਰੇ ਦੂਸਰੇ ਕੰਟਰੀਆਂ 'ਚ ਵੀ ਹੈਗੇ ਆ ਲੇਕਿਨ ਆਪਾਂ ਇਸ ਸਿਚੁਏਸ਼ਨ ਤੇ ਆਪਣੇ ਵਿਚਾਰਾਂ ਨੂੰ ਬਹੁਤ ਸੀਮਤ ਰੱਖ ਕੇ ਬਹੁਤ ਪ੍ਰਭਾਵਸ਼ਾਲੀ ਜਿਹੜੇ ਕਿ ਕੌਮ ਨੂੰ, ਸਾਰੇ ਦੇਸ਼ ਨੂੰ ਜਿਨ੍ਹਾਂ ਦੀ ਜ਼ਰੂਰਤ ਆ, ਉਹਦੇ ਤੇ ਕੰਸੰਟਰੇਟ ਕਰੀਏ
ਜੀ। ਜੀ।
ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਕਿ ਸਿਚੁਏਸ਼ਨ ਨੂੰ ਸੰਭਾਲਣਾ ਕਿਵੇਂ ਹੈ।
ਬਿਲਕੁਲ।
ਦੂਜੇ ਨੰਬਰ ਤੇ ਆਪਾਂ ਜਿਹੜੀਆਂ ਸਾਡੀਆਂ ਸਪੀਚੇਜ ਆ, ਜਿਹੜੇ ਸਾਡੇ ਲੈਕਚਰ ਹੈ, ਉਹਨਾਂ ਦਾ ਟੈਂਪਰੇਚਰ ਲੋ ਰੱਖੀਏ। ਤੀਜਾ ਕਿ ਸਾਡੀ ਜਿਹੜੀ ਯੂਨਿਟੀ ਹੈ, ਇਹ ਸਾਰੇ ਸੰਸਾਰ ਦੇ ਵਿੱਚ ਮਾਈਨੋਰਿਟੀ ਤੇ ਅਟੈਕ ਹੁੰਦੇ ਰਹੇ ਹੈ, ਹੁੰਦੇ ਆਏ ਆ, ਹੋ ਰਹੇ ਹੈ, ਲੇਕਿਨ ਉਹਨੂੰ ਉੱਥੇ ਇਕੱਠ ਯੂਨਿਟੀ ਦਿਖਾਉਣਾ ਇਹ ਇੱਕ ਸਾਡਾ ਨੈਤਿਕ ਫਰਜ਼ ਹੈ ਅੱਜ ਭਾਵੇਂ ਉਹ ਮੁਸਲਮਾਨ ਭਾਈਚਾਰੇ ਤੇ ਅਟੈਕ ਜ਼ਿਆਦਾ ਕਰ ਰਹੇ ਹੈ, ਲੇਕਿਨ ਉੱਥੇ ਇਕੱਠੇ ਹੋ ਕੇ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਉਹ ਸ਼ਬਦ ਤੇ ਅਮਲ ਕਰੀਏ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ।
ਜੀ।
ਯੂਨਿਟੀ ਦਿਖਾਈਏ ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ। ਜਿਵੇਂ ਰਾਤ ਜਿਹੜੇ ਗੈਦਰਿੰਗ ਹੋਈ ਹੈ ਤੇ ਉਹ ਆਊਟ ਨੰਬਰਡ, ਬੀਬੀਸੀ ਦੀ ਨਿਊਜ਼ ਹੈ ਕਿ ਆਊਟ ਨੰਬਰਡ ਹੋ ਗਏ ਆ ਉਹ ਜਿਹੜੇ ਕਿ ਫਾਰ ਫਾਰ ਰਾਈਟ ਵਾਲੇ ਆ
ਜੀ।
ਮੋਰ ਇੰਪੋਰਟੈਂਟ ਜਿਹੜੀ ਗੱਲ ਹੈਗੀ ਹੈ ਕਿ ਆਪਾਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ
ਜੀ।
ਜੇ ਉਹ ਲੈਂਦੇ ਆ ਤਾਂ ਪੁਲਿਸ ਉਹਨਾਂ ਦਾ ਕਾਨੂੰਨ ਸੁਧਾਰ ਲਊ।
ਫਿਰ ਦੇਖੋ ਕਿ ਕਾਰਨ ਲੱਭਣੇ ਪੈਣਗੇ ਆਪਾਂ ਨੂੰ।
ਬਿਲਕੁਲ।
ਆਪਾਂ ਆਪਣੇ ਹੀ ਲੋਕ ਇਮੀਗ੍ਰੇਸ਼ਨ, ਇਮੀਗ੍ਰੈਂਟਸ ਤੇ ਜਿਹੜੇ ਆਪਣੇ ਲੈਕਚਰਾਂ ਦਾ ਟੈਂਪਰੇਚਰ ਹੈ, ਉਹ ਬਹੁਤ ਹਾਈ ਰਿਹਾ। ਉਹਨਾਂ ਦਾ ਜਿਹੜਾ ਫਾਇਦਾ ਇੱਥੋਂ ਦੇ ਜਿਹੜੇ ਉਹ ਫਾਰ ਰਾਈਟ ਵਾਲੇ ਬੰਦੇ ਆ, ਉਹ ਉਠਾਉਂਦੇ ਆ। ਕਦੇ ਅਸੀਂ ਸਟੂਡੈਂਟਸ ਤੇ ਬਹੁਤ ਗਰਮ ਵਿਚਾਰ ਤੇ ਆਪਣੇ ਟੀਵੀ ਤੇ ਜਾਂ ਰੇਡੀਓ ਤੇ ਜਾਂ socialmedia ਤੇ ਦਿੰਦੇ ਆ, ਜਾਂ ਅਸੀਂ ਜਿਹੜੇ ਬੋਟਸ ਦੇ ਹੁੰਦੇ ਆ ਵਿਚਾਰੇ ਗਰੀਬ, ਉਹਨਾਂ ਤੇ ਦਿੰਦੇ ਆ। ਇਹਦੇ ਤੇ ਵੀ ਆਪਾਂ ਨੂੰ ਵਿਚਾਰ ਕਰਨਾ ਪਊਗਾ।
ਜੀ।
ਦੇਖੋ ਕਿ ਘੱਟ ਗਿਣਤੀਆਂ ਹਰੇਕ ਕੰਟਰੀ ਦੇ ਵਿੱਚ ਹੈ ਤੇ ਉਹਨਾਂ ਤੇ ਅਟੈਕ ਹੋ ਰਹੇ ਆ। ਜਿਹੜੀਆਂ ਧਾਰਮਿਕ ਸੰਸਥਾਵਾਂ, ਭਾਵੇਂ ਉਹ ਕਿਸੇ ਵੀ ਧਰਮ ਮਜ਼ਹਬ ਦਾ ਹੋਵੇ, ਦੇਖੋ ਆਪਣੇ ਜਿਹੜੇ ਧਾਰਮਿਕ ਲੀਡਰ ਹੈ, ਉਹ ਧਰਮ ਤੇ ਮਜ਼ਹਬ ਦਾ ਫਰਕ ਨਹੀਂ ਦੱਸ ਸਕੇ ਸਾਨੂੰ ਅਜੇ ਤੱਕ। ਜੇ ਅਸੀਂ ਦੱਸਿਆ ਹੁੰਦਾ ਕਿ ਸੱਤ ਹਜ਼ਾਰ ਸਾਲ ਪਹਿਲਾਂ ਕੋਈ ਮਜ਼ਹਬ ਨਹੀਂ ਸੀ, ਉਦੋਂ ਧਰਮ ਸੀ। ਗੁਰੂ ਨਾਨਕ ਪਾਤਸ਼ਾਹ ਨੇ ਧਰਮ ਤੇ ਪ੍ਰਚਾਰ ਕੀਤਾ। ਗੁਰੂ ਗ੍ਰੰਥ ਸਾਹਿਬ ਸਾਡਾ ਧਾਰਮਿਕ ਗ੍ਰੰਥ ਹੈ, ਮਜ਼ਹਬ ਦਾ ਗ੍ਰੰਥ ਨਹੀਂ, ਜਿਹਦੇ ਵਿੱਚ ਹਰ ਧਰਮ ਦੀ ਗੱਲ ਹੁੰਦੀ ਹੈ। ਹਰਨਾਕਸ਼ ਮਰਾਇਆ ਤੇ ਪ੍ਰਹਲਾਦ ਤਰਾਇਆ ਦੀ ਗੱਲ ਹੁੰਦੀ ਹੈ।
ਜੀ।
ਲੇਕਿਨ ਜੇ ਇਹ ਧਾਰਮਿਕ ਲੀਡਰ ਸਾਡੇ, ਇਹ ਗੁਰੂ ਘਰਾਂ ਦੇ ਕਮੇਟੀਆਂ, ਇਹ ਹੋਰ ਆਸੇ-ਪਾਸੇ ਦੀਆਂ ਗੱਲਾਂ ਕਰਕੇ ਜੇ ਇਸ ਗੱਲ ਤੇ ਆਪਣਾ ਧਿਆਨ ਦੇਣ, ਤੇ ਇਹ ਜਿਹੜੇ ਫਾਰ ਰਾਈਟ ਵਾਲੇ ਹੈ, ਇਹਨਾਂ ਦੇ ਵੀ ਦਿਮਾਗ ਦਰੁਸਤ ਹੋ ਸਕਦੇ ਹੈ। ਸੋ ਇਹ ਗੱਲਾਂ ਕਰਨ ਵਾਲੀਆਂ ਜੋ ਹੋਰ ਕਾਲਰ ਵੀ ਆਉਣਗੇ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਭੜਕਾਊ ਖਿਆਲ ਦੇਣ ਦੀ ਬਜਾਏ ਇਹ ਸਿਚੁਏਸ਼ਨ ਨੂੰ ਕਿਵੇਂ ਸੰਭਾਲਣਾ ਹੈ, ਕਿਵੇਂ ਆਪਾਂ ਐਕਟ ਕਰਨਾ ਹੈ, ਕਿਵੇਂ ਆਪਦੀ ਹਿਫਾਜ਼ਤ ਕਰਨੀ ਹੈ, ਕਿਵੇਂ ਬਚ ਕੇ ਰਹਿਣਾ ਹੈ ਤੇ ਯੂਨਿਟੀ ਦਿਖਾਉਣੀ ਹੈ, ਲੇਕਿਨ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲੈਣਾ।
ਬਿਲਕੁਲ ਜਗਰਾਜ ਸਿੰਘ ਸਰਾਂ ਜੀ, ਤੁਹਾਡੇ ਨਾਲ ਮੈਂ ਬਿਲਕੁਲ ਸਹਿਮਤ ਹਾਂ। ਇਸ ਟਾਈਮ ਜੋ ਮੌਜੂਦਾ ਹਾਲਾਤ ਬਣੇ ਹੋਏ ਨੇ, ਜੇ ਉਹਨਾਂ ਤੇ ਕਾਬੂ ਪਾਉਣਾ ਤਾਂ ਕਿਤੇ ਨਾ ਕਿਤੇ ਸਾਨੂੰ ਜਿਹੜਾ ਬੜਾ ਸੋਚ ਸਮਝ ਕੇ ਜਿਹੜੇ ਫੈਸਲੇ ਲੈਣੇ ਪੈਣੇ ਨੇ। ਭੜਕਾਊ ਜਿਹੜੇ ਬਿਆਨ ਆ ਰਹੇ ਨੇ ਜਾਂ ਭੜਕਾਊ ਜਿਹੜੇ socialmedia ਦੇ ਉੱਤੇ ਅੱਜ ਪੋਸਟਾਂ ਪੈ ਰਹੀਆਂ ਨੇ, ਉਹਨਾਂ ਉੱਤੇ ਵੀ ਸੋਚ ਸਮਝ ਕੇ ਵਿਚਾਰ ਕਰਨੇ ਪੈਣੇ ਨੇ ਤੇ ਐਕਸ਼ਨ ਜਿਹੜਾ ਉਹ ਬੜੇ ਸੋਚ ਸਮਝ ਕੇ ਜਿਹੜਾ ਉਹ ਕਰਨਾ ਪੈਣਾ। ਪਰ ਜਗਰਾਜ ਸਿੰਘ ਸਰਾਂ ਜੀ, ਇਹਨਾਂ ਜਿਹੜੀਆਂ ਵੀਡੀਓਜ਼ ਆ ਰਹੀਆਂ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਹੈਗਾ, ਮੋਸਟਲੀ ਜਦੋਂ ਵੀ ਇਸ ਤਰ੍ਹਾਂ ਪ੍ਰੋਟੈਸਟ ਹੁੰਦੇ ਨੇ ਜਾਂ ਕੁਝ ਵੀ ਇਦਾਂ ਦੇ ਸ਼ਰਾਰਤੀ ਅਨਸਰਾਂ ਵੱਲੋਂ ਗਤੀਵਿਧੀਆਂ ਹੁੰਦੀਆਂ ਨੇ, ਤਾਂ ਖਾਸ ਕਰਕੇ ਮਰਦ ਜਿਹੜੇ ਉਹ ਦਿਖਾਈ ਦਿੰਦੇ ਨੇ। ਪਰ ਇਸ ਵਾਰ ਤੁਸੀਂ ਸ਼ਾਇਦ ਦੇਖਿਆ ਹੋਊਗਾ ਕਿ ਕਾਫੀ ਵੀਡੀਓਜ਼ ਇਦਾਂ ਆ ਰਹੀਆਂ ਜਿਹਦੇ ਵਿੱਚ ਕਿ ਔਰਤਾਂ ਵੀ ਹਿੱਸਾ ਜਿਹੜੀਆਂ ਲੈ ਰਹੀਆਂ ਨੇ।
ਨਹੀਂ ਜੀ, ਦੇਖੋ ਕਿ ਔਰਤਾਂ, ਤੁਸੀਂ ਫਾਰ ਰਾਈਟ ਦੀ ਗੱਲ ਕਰ ਰਹੇ ਹੋ ਜਾਂ ਜਿਹੜੇ ਕਿ ਦੂਸਰੇ ਐਂਟੀ?
ਫਾਰ ਫਾਰ ਰਾਈਟਸ ਦੀ ਗੱਲ ਕਰੀ ਮੈਂ, ਹਾਂਜੀ।
ਦੇਖੋ, ਇਹ ਜਿਹੜਾ ਹੈਗਾ ਕਿ ਤੁਸੀਂ ਉਹ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜਿਹੜੇ ਇਲੈਕਸ਼ਨ ਦੇ ਵਿੱਚ ਤੁਸੀਂ ਇਸ ਇਲੈਕਸ਼ਨ ਦੇ ਵਿੱਚ, ਮੈਂ ਉਹਨਾਂ ਲੀਡਰਾਂ ਦਾ ਨਾਂ ਨਹੀਂ ਲਊਂਗਾ ਜਿਨ੍ਹਾਂ ਨੇ ਕਿ ਬਹੁਤ ਹੀ ਰੇਸਿਸਟ ਆਪਣੇ ਭਾਸ਼ਣਾਂ ਦੇ ਵਿੱਚ ਉਹਨਾਂ ਨੇ ਗੱਲਾਂ ਕੀਤੀਆਂ, ਤੇ ਜਿਹੜੇ ਅਨਐਜੂਕੇਟਡ ਹੈ, ਜਿਹੜੇ ਕਿ ਚੱਲਦੀਆਂ ਦੇ ਮਗਰ ਲੱਗਣ ਵਾਲੇ ਹੈ, ਉਹ ਭਾਵੇਂ ਔਰਤਾਂ ਹੋਣ ਜਾਂ ਬੰਦੇ ਹੋਣ, ਉਹ ਫਿਰ ਆਪਣੇ ਇੱਕ ਕੱਟੜਵਾਦੀ ਵਿਚਾਰਾਂ ਕਰਕੇ ਉਹ ਘਰਾਂ ਤੋਂ ਬਾਹਰ ਨਿਕਲ ਜਾਂਦੇ ਆ।
ਜੀ।
ਦੇਖੋ ਕਿ ਅਮਰੀਕਾ ਦੇ ਵਿੱਚ ਟਰੰਪ ਦੀ ਜਿਹੜੀ ਲੈਂਗੁਏਜ ਹੈ ਜਾਂ ਉਹਨਾਂ ਦੇ ਉਹਨਾਂ ਦੇ ਸਪੀਚਸ ਹੈ, ਉਹਨਾਂ ਤੋਂ ਕੀ ਸਿੱਖੇਗਾ ਸਿੱਖੂਗਾ ਕੋਈ ਬੰਦਾ? ਫਿਰ ਇਜ਼ਰਾਈਲ ਦਾ ਇੱਥੇ ਲੀਡਰ ਆਇਆ ਸੀਗਾ ਪ੍ਰਾਈਮ ਮਿਨਿਸਟਰ, ਉਹਨੇ ਕਿਹਾ ਕਿ ਮੈਨੂੰ ਹੈਲਪ ਕਰੋ ਕਿ ਮੈਂ ਇਹ ਉਹਨੂੰ ਜੌਬ ਸਮਝਦਾ ਜੰਗ ਨੂੰ ਕਿ I will finish the job fast. ਕੀ ਉਹਨੇ ਉਹ ਬੱਚੇ ਤੇ ਉਹ ਬਜ਼ੁਰਗ ਤੇ ਉਹ ਮਾਵਾਂ ਤੇ ਉਹ ਭੈਣਾਂ ਮਾਰਨੀਆਂ, ਇਸ ਕਰਕੇ ਉਹਨੂੰ ਜੌਬ ਸਮਝਦਾ ਉਹ। ਤੇ ਉੱਥੇ ਕਲੈਪਿੰਗ ਹੋਈ ਉੱਥੋਂ ਦੀ ਦੋਨੇ ਸੰਸਥਾ ਦੀ। ਤੇ ਇਹ ਤਾਂ ਸਾਡਾ ਕਿਰਦਾਰ ਹੈ, ਇਹੀ ਕਿਰਦਾਰ ਇੱਥੇ ਇਲੈਕਸ਼ਨ ਦੇ ਰਾਹੀਂ ਦੌਰਾਨ ਇੱਥੇ ਵੀ ਹੋਇਆ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਯੂਕੇ ਦੀ ਨੂੰ ਅਪੀਲ ਕਰੂੰਗਾ, ਬਾਹਰਲੇ ਮੁਲਕਾਂ ਦੇ ਵਿੱਚੋਂ ਸਾਨੂੰ ਮੈਸੇਜ ਆ ਰਹੇ ਹੈ ਕਿ ਅੱਜ ਆਫਿਸ ਨਾ ਖੋਲਿਓ, ਅੱਜ ਬਾਹਰ ਨਾ ਜਾਇਓ। ਦੇਖੋ ਕਿ biggest democracy in the world, ਉੱਥੇ ਅੱਜ ਅਸੀਂ ਬਾਹਰ ਨਿਕਲਣ ਤੋਂ ਜੱਕ ਰਹੇ ਹਾਂ।
ਵੀਰ ਜੀ, ਇਸ ਟਾਈਮ ਨਵੀਂ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਕਿਉਂਕਿ ਬਹੁਤ ਵੱਡਾ ਚੈਲੰਜ ਨਵੀਂ ਸਰਕਾਰ ਦੇ ਲਈ ਵੀ ਆ, ਤੇ ਤੇ ਕਿਤੇ ਨਾ ਕਿਤੇ ਤੁਹਾਨੂੰ ਕੀ ਲੱਗਦਾ ਕਿ ਇਹ ਕੋਈ ਸਿਆਸਤੀ ਸਟੰਟ ਤਾਂ ਨਹੀਂ ਖੇਡਿਆ ਜਾ ਰਿਹਾ, ਜਾਂ ਇਹ ਕਿਉਂਕਿ ਜਿਵੇਂ ਤੁਸੀਂ ਪਹਿਲਾਂ ਤੁਸੀਂ ਵੀ ਗੱਲ ਕੀਤੀ ਕਿ ਇਹ ਕੋਈ ਹੁਣ ਦੀ ਜਿਹੜੀ ਸਾਜ਼ਿਸ਼ਾਂ ਨਹੀਂ ਹੈਗੀਆਂ, ਇਹ ਪੁਰਾਣੀਆਂ ਸੁਲਗਦੀਆਂ ਸੁਲਗਦੀਆਂ ਜਿਹੜੀਆਂ ਅੱਜ ਭਾਂਬੜ ਬਣੀਆਂ ਨੇ, ਸੋ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ?
ਬਿਲਕੁਲ, ਦੇਖੋ ਕਿ ਤੁਸੀਂ ਹਿਸਟਰੀ ਫਰੋਲੋ, ਜਦੋਂ ਲੇਬਰ ਆਉਂਦੀ ਹੈ ਉਦੋਂ ਹੀ ਦੰਗੇ ਹੁੰਦੇ ਆ। ਇਹ ਲੇਬਰ ਪਾਰਟੀ ਦਾ ਕਸੂਰ ਨਹੀਂ, ਉਹਨਾਂ ਦੀ ਕੋਈ ਨਾਕਾਮੀ ਨਹੀਂ। ਉਹ ਇਸ ਜਿਹੜੇ ਇਹ ਕਿਉਂਕਿ ਜਿਹੜੇ ਲੇਬਰ ਪਾਰਟੀ ਦੇ ਜਿੰਨੇ ਵਰਕਿੰਗ ਕਲਾਸ ਹੈ, ਉਹ ਉਹਨਾਂ ਦੇ ਮੈਂਬਰ ਆ, ਉਹ ਉਹਨਾਂ ਦੇ ਸਪੋਰਟਰ ਹੈ, ਸਾਰਾ ਕੁਝ। ਲੇਕਿਨ ਹਿਸਟਰੀ ਨੂੰ ਝਾਤ ਮਾਰੀਏ, ਜਦੋਂ ਕੰਜ਼ਰਵੇਟਿਵ ਪਾਰਟੀ ਆਉਂਦੀ ਹੈ ਕੋਈ ਦੰਗਾ ਨਹੀਂ ਹੁੰਦਾ, ਕੋਈ ਫਾਰ ਰਾਈਟ ਨਹੀਂ ਰੋਡਾਂ ਤੇ ਆਉਂਦਾ, ਤੇ ਇਹ ਹੁਣ ਕਿਉਂ ਆਉਂਦਾ? ਇਹ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ। ਤੇ ਇਹ ਮੈਂ ਕਹੂੰਗਾ ਕਿ ਜਿੰਨੀ ਵੀ ਦੇਖੋ, ਭਾਵੇਂ ਕੰਜ਼ਰਵੇਟਿਵ ਭਾਵੇਂ ਲੇਬਰ ਹੈ ਜਾਂ ਕੋਈ ਹੋਰ ਪਾਰਟੀ ਹੈ, ਦੇਸ਼ ਤਾਂ ਸਾਰਿਆਂ ਦਾ ਇੱਕੋ ਹੈ।
ਬਿਲਕੁਲ, ਦੇਸ਼ ਤਾਂ ਇੱਕੋ ਹੀ ਆ, ਸਹੀ ਗੱਲ।
ਇਹ ਸੋਚਣਾ ਇਹ ਸੋਚਣਾ ਚਾਹੀਦਾ ਕਿ ਜਦੋਂ ਇਹ ਜਿਹੜੇ ਇਹਨਾਂ ਦਿਮਾਗ ਫਿਰੇ ਵਾਲੇ ਲੋਕ ਹੈ, ਇਹਨਾਂ ਨੇ ਪਗੜੀ ਤੇ ਟੋਪੀ ਦੇ ਵਿੱਚ ਫਰਕ ਨਹੀਂ ਸਮਝਣਾ।
ਇਸ ਕਰਕੇ ਆਪਾਂ ਸਾਰੇ ਇਕੱਠੇ ਹੋ ਕੇ ਸ਼ਾਂਤਮਈ ਇਹਨਾਂ ਨੂੰ ਦਿਖਾਈਏ ਕਿ ਵੀ ਆਰ ਯੂਨਾਈਟਿਡ ਐਂਡ ਅਸੀਂ ਇਹ ਤੁਹਾਡਾ ਜਿਹੜਾ ਗਦਰ ਹੈ ਜਾਂ ਜ਼ੁਲਮ ਹੈ, ਉਹਨੂੰ ਅਸੀਂ ਘਰੇ ਬੈਠ ਕੇ ਨਹੀਂ ਇਹ ਨਜਿੱਠਣਾ। ਰੋਡਾਂ ਤੇ ਜ਼ਰੂਰ ਆਓ, ਲੇਕਿਨ ਸ਼ਾਂਤਮਈ, ਕਾਨੂੰਨ ਨੂੰ ਹੱਥ 'ਚ ਨਾ ਲੈ ਕੇ, ਕਾਨੂੰਨ ਦੇ ਵਿੱਚ ਰਹਿ ਕੇ ਤੇ ਜ਼ਰੂਰ ਦਿਖਾਓ ਤਾਂ ਕਿ ਉਹ ਪੁਲਿਸ ਨੂੰ ਵੀ ਪਤਾ ਲੱਗੇ, ਕਿਉਂਕਿ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਕਿ ਉਹ ਵੀ ਮਾਵਾਂ ਦੇ ਪੁੱਤ ਹੈ ਜਿਹੜੇ ਕਿ ਆਪਣੀ ਹਿਫਾਜ਼ਤ ਵਾਸਤੇ ਉੱਥੇ ਜਾਨਾਂ ਮਤਲਬ ਹੀਲ ਰਹੇ ਹੈ, ਤੇ ਉਹਨਾਂ ਨੂੰ ਵੀ ਹੌਸਲਾ ਹੋਵੇ ਕਿ ਹਾਂ, ਸਾਡੇ ਜਿਹੜਾ ਜਿਹੜੀ ਅਸੀਂ ਪ੍ਰੋਟੈਕਸ਼ਨ ਕਰ ਰਹੇ ਹਾਂ ਇਹਨਾਂ ਦੀ, ਉਹ ਵੀ ਬਾਹਰ ਆ ਕੇ ਸਾਡੀ ਹੈਲਪ ਕਰ ਰਹੇ ਹੈ।
ਬਿਲਕੁਲ। ਜੀ, ਬਹੁਤ ਬਹੁਤ ਧੰਨਵਾਦ ਜਗਰਾਜ ਸਿੰਘ ਸਰਾਂ ਜੀ, ਤੁਸੀਂ ਜਿਹੜਾ ਸਮਾਂ ਦਿੱਤਾ ਆ। ਸਤਿ ਸ਼੍ਰੀ ਅਕਾਲ ਜੀ।